ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੋਡਕਾਸਟ ਦੀ। ਪੋਡਕਾਸਟ ਸਾਰਿਆਂ ਨੂੰ ਪਤਾ ਵੀ ਜਿਹਨੂੰ ਅਸੀਂ ਇੰਟਰਨੈਟ ਤੋਂ ਆਡੀਓ ਵੀਡੀਓ ਡਾਊਨਲੋਡ ਕਰਕੇ ਦੇਖ ਸਕਦੇ ਹਾਂ। ਜਿਵੇਂ ਅੱਗੇ ਜਲੰਧਰ ਦੂਰਦਰਸ਼ਨ 'ਤੇ ਜਾਂ ਰੇਡੀਓ 'ਤੇ ਆਉਂਦੇ ਹੁੰਦੇ ਸੀ ਵੀ ਦੋ ਜਾਣੇ ਗੱਲਬਾਤ ਕਰਦੇ ਸੀ, ਮੋਸਟਲੀ ਉਹਨਾਂ ਦਾ ਨਾਂ ਰੱਖਿਆ ਜਾਂਦਾ ਸੀ ਗੱਲਬਾਤ ਮੁਲਾਕਾਤ। ਪਰ ਹੁਣ ਸਾਰਿਆਂ ਦੇ ਆਪਣੇ ਆਪਣੇ ਪਰਸਨਲ ਚੈਨਲ ਹੋ ਗਏ ਆ, ਪਰਸਨਲ ਪੋਡਕਾਸਟ ਹੋ ਗਿਆ, ਜਿਹਦੇ ਵਿੱਚ ਹਿਸਟਰੀ, ਐਂਟਰਟੇਨਮੈਂਟ, ਨਿਊਜ਼ ਵਗੈਰਾ ਦੀ ਕਿਸੇ ਵੀ ਪਰਸਨੈਲਿਟੀ ਨੂੰ ਬੁਲਾ ਕੇ ਉਹਨਾਂ ਬਾਰੇ ਡਿਸਕਸ ਕੀਤਾ ਜਾਂਦਾ। ਅਤੇ ਅੱਜ ਕੱਲ੍ਹ ਤਾਂ ਬਹੁਤ ਸਾਰੇ ਜੋਤਿਸ਼ ਵਿੱਦਿਆ ਦੇ ਮਾਹਰ ਵੀ ਆ ਰਹੇ ਆ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਸਾਰਾ ਇਹ ਦੇਖਦੇ ਹਾਂ। ਪਰ ਕੀ ਤੁਸੀਂ ਕਦੇ ਸੋਚਿਆ ਵੀ ਇਹ ਜਿਹੜੀ ਪੋਡਕਾਸਟ ਆ, ਇਹ ਆਪਣਾ ਦਿਮਾਗ ਕਿਤੇ ਪੋਪਕੋਰਨ ਤਾਂ ਨਹੀਂ ਬਣਾ ਰਹੇ? ਜਿਵੇਂ ਇਹਨਾਂ ਨੂੰ ਜਾਂ ਤਾਂ ਚੰਗੀ ਨੌਲੇਜ ਦੇ ਤੌਰ 'ਤੇ ਦੇਖੋ ਜਾਂ ਮਨੋਰੰਜਨ ਦੇ ਤੌਰ 'ਤੇ ਦੇਖੋ। ਸਾਰੇ ਆਪੋ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਦੱਸਦੇ ਆ। ਇਹ ਜ਼ਰੂਰੀ ਨਹੀਂ ਹੈ ਵੀ ਇਹ ਐਕਸਪੀਰੀਅੰਸ ਤੁਹਾਡੀ ਲਾਈਫ 'ਤੇ ਵੀ ਲਾਗੂ ਹੁੰਦੇ ਹੋਣ। ਜੇ ਕੋਈ ਜੋਤਿਸ਼ ਦੱਸ ਰਿਹਾ ਜਾਂ ਕੋਈ ਟੋਟਕਾ ਦੱਸ ਰਿਹਾ, ਇਹ ਥੋੜ੍ਹੀ ਵੀ ਉਹ ਟੋਟਕਾ ਦੂਜੇ ਲਈ ਕੰਮ ਕਰ ਰਿਹਾ ਜਾਂ ਤੁਹਾਡੇ ਲਈ ਵੀ ਕੰਮ ਕਰੂਗਾ। ਜੇ ਕੋਈ ਕਹਿ ਰਿਹਾ ਉਹ ਫਲਾਨੇ ਘਰ ਦਾ ਮੁੰਡਾ ਸਹੀ ਨਹੀਂ ਜਾਂ ਫਲਾਨੇ ਘਰ ਦੀ ਨੂੰਹ ਸਹੀ ਨਹੀਂ ਜਾਂ ਫਲਾਨੇ ਇਹ ਕਰ ਰਹੇ ਆ, ਇਹ ਸਭ ਚੀਜ਼ਾਂ ਸੁਣ ਕੇ ਤੁਸੀਂ ਸਟ੍ਰੈਸ ਜਾਂ ਡਿਪਰੈਸ਼ਨ 'ਚ ਤਾਂ ਨਹੀਂ ਆ ਰਹੇ? ਜ਼ਰੂਰੀ ਥੋੜ੍ਹੀ ਆ ਵੀ ਉਹ ਸਾਰਿਆਂ ਲਈ ਜੋ ਦੱਸ ਰਹੇ ਉਹਨਾਂ ਦੀ ਲਾਈਫ ਦੇ ਐਕਸਪੀਰੀਅੰਸ ਹੋ ਸਕਦੇ। ਜਾਂ ਕਹਿ ਰਿਹਾ ਵੀ ਮੈਂ ਭੂਤ ਦੇਖੀ, ਮੈਂ ਚੁੜੇਲ ਦੇਖੀ, ਜ਼ਰੂਰੀ ਨਹੀਂ ਹੈ ਵੀ ਉਹ ਭੂਤ ਉਹ ਚੁੜੇਲ ਦੋਸਤੋ ਤੁਹਾਨੂੰ ਵੀ ਦਿਸੂਗੀ। ਇਸ ਲਈ ਜੋ ਚੀਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਰੈਲੀਵਲ ਹੁੰਦੀ ਆ ਜਾਂ ਥੋੜ੍ਹੀ ਬਹੁਤ ਜ਼ਿੰਦਗੀ ਨਾਲ ਕਨੈਕਟ ਆ, ਉਹਨੂੰ ਦੇਖੋ। ਜਾਂ ਥੋੜ੍ਹਾ ਜਿਹਾ ਪਹਿਲਾਂ ਖੁਦ, ਜਾਂ ਜਿਵੇਂ ਕੋਈ ਸਿਹਤ ਨਾਲ ਸੰਬੰਧੀ ਆ ਜਾਂ ਦੱਸ ਰਹੇ ਵੀ ਤੁਸੀਂ ਆਹ ਚੂਰਨ ਖਾਓ ਜਾਂ ਤੁਸੀਂ ਸੁਬਾਹ ਆਹ ਖਾਓ, ਤਾਂ ਪਹਿਲਾਂ ਕੀ ਦੇਖੋ, ਆਪਣੀ ਬਾਡੀ ਟਾਈਪ ਦੇਖੋ ਵੀ ਕੀ ਤੁਹਾਡੀ ਬਾਡੀ ਹੈ ਜਿਹੜੀ ਉਹ ਠੰਡੀ ਚੀਜ਼ ਐਕਸੈਪਟ ਕਰਦੀ ਆ ਜਾਂ ਤੁਹਾਡੀ ਬਾਡੀ ਗਰਮ ਚੀਜ਼ ਐਕਸੈਪਟ ਕਰਦੀ ਆ। ਜਿਵੇਂ ਤੁਹਾਨੂੰ ਤੁਹਾਡੀ ਬਾਡੀ ਦਾ ਪਤਾ ਹੋਣਾ ਜ਼ਰੂਰੀ ਆ ਵੀ ਇਹਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ, ਇਸੇ ਤਰ੍ਹਾਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਵੀ ਪਤਾ ਹੋਣਾ ਚਾਹੀਦਾ ਵੀ ਤੁਹਾਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ। ਇਸ ਤਰ੍ਹਾਂ ਇਹ ਜਿਹੜੇ ਪੋਡਕਾਸਟ ਆ ਤੁਹਾਡਾ ਦਿਮਾਗ ਆਏਂ ਪੋਪਕਾਰਨ ਤਾਂ ਨਹੀਂ ਬਣਾ ਰਹੇ।
ਰਾਈਟ? ਤੇ ਇਸ ਤਰ੍ਹਾਂ ਹਰ ਕਿਸੇ ਦੀ ਆਪਣੀ ਆਪਣੀ ਲਾਈਫ ਦੇ ਐਕਸਪੀਰੀਅੰਸ ਹੁੰਦੇ ਆ, ਜ਼ਰੂਰੀ ਨਹੀਂ ਵੀ ਇਹ ਤੁਹਾਡੇ ਤੇ ਵੀ ਫਿੱਟ ਬੈਠਦੇ ਹੋਣ। We are all human beings, we all make mistakes, right? And ਸਾਰਿਆਂ ਦੀ ਲਾਈਫ ਵੀ ਡਿਫਰੈਂਟ ਡਿਫਰੈਂਟ ਹੁੰਦੀ ਹੈ। ਇਸ ਲਈ ਸਾਡੇ ਵਿਚਾਰ ਤੇ ਸਾਡੀ ਸੋਚ ਹੈ, ਉਹ ਆਪਣੇ ਹੋਣੀ ਚਾਹੀਦੀ ਹੈ, ਨਾ ਕਿ ਇੱਕ ਪੋਡਕਾਸਟ ਦੇਖ ਲਿਆ ਤੇ ਫਿਰ ਦੂਜਾ ਦੇਖ ਲਿਆ, ਫਿਰ ਕਨਫਿਊਜ਼ ਹੋ ਗਏ, ਰਾਈਟ? ਕਹਿੰਦੇ ਨੇ ਪਹਿਲੇ ਇਸਤੇਮਾਲ ਕਰੇ, ਫਿਰ ਵਿਸ਼ਵਾਸ ਕਰੇ। ਧੰਨਵਾਦ।